ਤਿਵ ਪਾਹਿ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ। ਗੁਰੂ ਦੀ ਗੋਦ ਵਿੱਚ ਬੈਠ ਕੇ ਜਗਤ ਪਿਤਾ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੀ ਵਿਚਾਰ ਸਰਵਣ ਕਰ ਰਹੇ ਹੋ। ਮਹਾਰਾਜ ਦਾ ਗਿਆਨ ਸਾਗਰ ਦੀ ਨਿਆਈਂ ਹੈ, ਜਿੰਨੀ ਕੁ ਆਪਾਂ ਨੂੰ ਮੱਤ ਬੁੱਧ ਬਖਸ਼ਦੇ ਨੇ ਆਪਾਂ ਵਿਚਾਰ ਕਰਦੇ ਹਾਂ। 18ਵੀਂ ਪੌੜੀ ਤੱਕ ਕੱਲ੍ਹ ਆਪਾਂ ਵਿਚਾਰ ਕੀਤਾ ਸੀ। ਨਾਨਕ ਨੀਚ ਕਹੈ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। 19ਵੀਂ ਪੌੜੀ ਦਾ ਮੂਲ ਪਾਠ ਆਪ ਜੀ ਨੇ ਬਾਬਾ ਜੀ ਦੀ ਰਸਨਾ ਤੋਂ ਸਰਵਣ ਕੀਤਾ ਹੈਗਾ। ਜਿਵੇਂ ਮਹਾਰਾਜ ਕਿਰਪਾ ਕਰਨਗੇ ਉਵੇਂ ਆਪਾਂ ਵਿਚਾਰ ਕਰਾਂਗੇ। ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ
ਜੀ। ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋਅ।
ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋਅ। ਹੁਣ ਜਿਹੜਾ ਪ੍ਰਕਰਨ ਹੈ, ਚਾਰ ਪੌੜੀਆਂ ਦੁਬਾਰਾ ਸਮਝ ਦੇ ਵਿੱਚ ਆ ਜਾਣ। ਚਾਰ ਪੌੜੀਆਂ ਨੇ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। 15ਵਾਂ ਪੌੜੀਆਂ ਤੱਕ ਇੱਕ ਵਿਸ਼ਾ ਵੱਖਰਾ ਸੰਪੂਰਨ ਕਰਤਾ ਸੀਗਾ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰਸਿੱਖ, ਮੰਨੈ ਨਾਨਕ ਭਵੈ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਜਿਹੜੇ ਮੰਨੇ ਉਹ ਪ੍ਰਵਾਨ ਹੋ ਗਏ, ਪੰਚ ਪ੍ਰਧਾਨ। ਇੱਥੋਂ ਫਿਰ ਜਿਹੜਾ ਕਨਸੈਪਟ ਚਾਰ ਪੌੜੀਆਂ ਦਾ ਚੱਲਿਆ, ਫਿਰ ਇਹ ਸਾਰਾ ਹੁਣ ਚਾਰ ਪੌੜੀਆਂ ਕੁਦਰਤ ਦਾ ਵਰਣਨ ਕੀਤਾ ਹੈ। ਪਹਿਲੀ ਪੌੜੀ 'ਚ ਉਹ ਪਰਮਾਤਮਾ ਨੇ ਕੁਦਰਤ ਬਣਾਉਣ ਵਾਲੇ ਦੀ ਗੱਲ ਕੀਤੀ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ, ਕਰਤੇ ਕੈ ਕਰਨੈ ਨਾਹੀ ਸ਼ੁਮਾਰ।
ਫਿਰ ਅਗਲੀਆਂ ਦੋ ਪੌੜੀਆਂ, ਇੱਕ ਉੱਤਮ ਪੁਰਖ ਜਿਹੜੇ ਸ਼ੁਭ ਗੁਣਾਂ ਵਾਲੇ ਨੇ, ਤੇ ਇਹ ਕੁਦਰਤ ਦੇ ਵਿੱਚ ਫਿਰ ਇੱਕ ਨੀਚ ਪੁਰਖ ਜਿਹੜੇ ਮੂਰਖ ਨੇ, ਚੋਰ ਨੇ, ਹਰਾਮਖੋਰ ਨੇ, ਉਹਨਾਂ ਦੀ ਗੱਲ ਕੀਤੀ। ਦੋ ਕਿਸਮ ਦੇ ਮਨੁੱਖ ਹੈ, ਇੱਕ ਗੁਰਮੁਖ ਹੈ, ਇੱਕ ਮਨਮੁਖ ਹੈ। ਇੱਕ ਮੂਰਖ ਚੋਰ ਹੈ, ਇੱਕ ਅਸੰਖ ਜਪ ਅਸੰਖ ਪਾਉ, ਉਹ ਫੁੱਲਾਂ ਦੀ ਨਿਆਈ ਹੈ। ਇਹ ਤੀਜੀ ਪੌੜੀ ਮੂਰਖਾਂ ਦੀ, ਚੋਰਾਂ ਦੀ, ਹਰਾਮਖੋਰਾਂ ਦੀ, ਇਹ ਨੀਚਾਂ ਦੀ ਪੌੜੀ। ਤੇ ਚੌਥਾ ਜਿਹੜਾ ਪ੍ਰਕਰਨ ਹੈ, ਇਹ ਕੁਦਰਤ ਦਾ ਆ ਗਿਆ। ਮਹਾਰਾਜ ਕਹਿੰਦੇ ਅਸੰਖ ਨਾਵ ਅਸੰਖ ਥਾਵ। ਹੇ ਵਾਹਿਗੁਰੂ, ਤੇਰੀ ਜਿਹੜੀ ਕੁਦਰਤ ਹੈ, ਤੂੰ ਕੁਦਰਤ ਬਣਾਈ ਹੈ, ਇਹਦੇ 'ਚ ਤੇਰੇ ਨਾਮਾਂ ਦਾ ਵੀ ਕੋਈ ਅੰਤ ਨਹੀਂ। ਜਿਹੜੀ ਤੂੰ ਕੁਦਰਤ ਬਣਾਈ ਹੈ, ਇਹਦੇ 'ਚ ਕਿੰਨੇ ਨਾਵ ਹੈ, ਕਿੰਨੇ ਥਾਵ ਹੈ, ਇਹਦਾ ਵੀ ਕੋਈ ਥਹੁ ਨਹੀਂ ਪਾਇਆ ਜਾਂਦਾ। ਅਨੇਕਾਂ ਹੀ ਤੇਰੇ ਨਾਮ ਨੇ ਤੇ ਅਨੇਕਾਂ ਹੀ ਥਾਵਾਂ ਨੇ, ਲੋਕ ਭਵਨ, ਤੇ ਜਿਹੜੇ ਮਨੁੱਖ ਦੀ ਪਹੁੰਚ ਤੋਂ ਬਾਹਰ ਨੇ। ਅਸੰਖ ਨਾਵ ਅਸੰਖ ਥਾਵ ਅਗੰਮ ਅਗੰਮ ਅਸੰਖ ਲੋ। ਗਮ ਕਹੀਏ ਗਮਤਾ ਪਹੁੰਚ, ਜਦੋਂ ਆੜਾ ਲੱਗ ਗਿਆ, ਇਹ ਅਗਮ ਪਾਠ ਵੀ ਆਊਗਾ ਤੇ ਅਗੰਮ ਵੀ ਆਊਗਾ। ਗਮ ਹੈ, ਪਾਠ ਹੈ ਗਮ। ਪਹਿਲਾ ਸ਼ਬਦ ਹੈ ਅਸੰਖ ਨਾਵ, ਇਹਨੂੰ ਥੋੜਾ ਨਾਸਕੀ ਬੋਲਣਾ, ਅਸੰਖ ਨਾਵ ਅਸੰਖਾਂ। ਤੇਰੇ ਨਾਮ ਵੀ ਅਸੰਖਾਂ ਨੇ ਤੇ ਤੇਰੀ ਕੁਦਰਤ ਜਿਹੜੀ ਬਣਾਈ ਹੈ ਇਹਦੇ 'ਚ ਵੀ ਅਨੇਕਾਂ ਅਸੰਖਾਂ ਨਾਵਾਂ ਦੇ ਜੀਵ ਜੰਤੂ ਖੰਡ ਬ੍ਰਹਿਮੰਡ, ਇਕੱਲੇ ਜੀਵ ਕੀ, ਜਿੰਨੇ ਖੰਡ ਬ੍ਰਹਿਮੰਡ ਧਰਤੀਆਂ ਵੀ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਉਹ ਵੀ ਗਿਣਤੀ 'ਚ ਨਹੀਂ ਆਉਂਦੇ। ਤੇਰੇ ਥਾਵ ਤੇਰੇ ਨਾਵ ਅਗੰਮ ਅਗੰਮ ਅਸੰਖ ਲੋ। ਹੇ ਵਾਹਿਗੁਰੂ, ਇਹ ਸਾਡੀ ਪਹੁੰਚ ਤੋਂ ਬਾਹਰ ਨੇ। ਲੋ ਕਹੀਏ ਭਵਨ, ਕਿੰਨੇ ਖੰਡ ਬਣੇ ਹੋਏ ਨੇ, ਇਸ ਮਨੁੱਖ ਦੀ ਨਾ ਤੇਰੇ ਨਾਮ ਗਿਣੇ ਜਾ ਸਕਦੇ ਹੈ, ਨਾ ਤੇਰੇ ਜਿੰਨੇ ਬਣਾਏ ਹੋਏ ਜੀਵ ਜੰਤੂ, ਤੇ ਨਾ ਜਿੰਨੇ ਥਾਮ ਖੰਡ ਬ੍ਰਹਿਮੰਡ, ਇਹ ਮਨੁੱਖ ਦੀ ਪਹੁੰਚ ਤੋਂ ਬਾਹਰ ਹੈ। ਇਹਨੂੰ ਆਪਾਂ ਫਿਰ ਗਿਆਨ ਖੰਡ ਜਦੋਂ ਜਾਵਾਂਗੇ ਨਾ 35ਵੀਂ ਪੌੜੀ, ਉੱਥੇ ਵਿਚਾਰਾਂਗੇ ਜਾ ਕੇ। ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ, ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ, ਕੇਤੇ ਇੰਦ ਚੰਦ ਸੂਰ ਕੇਤੇ, ਗਿਣਤੀ ਤੋਂ ਬਾਹਰ, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ, ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ, ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ। ਹੇ ਵਾਹਿਗੁਰੂ, ਇਹ ਤੇਰੀ ਕੁਦਰਤ ਬਣਾਈ ਹੋਈ ਦਾ ਕਿੰਨੇ ਨਾਮ ਕਿੰਨੇ ਲਾਭ ਖੰਡ, ਇਹ ਤੇਰਾ ਥਾਂ ਨਹੀਂ ਹੈ, ਇਹਦਾ ਅੰਤ ਨਹੀਂ ਪਾਇਆ ਜਾ ਸਕਦਾ। ਇਹ ਜਿਹੜੇ ਸਾਰੇ ਮਨੁੱਖ ਦੀ ਆਮ ਸਮਝ ਤੋਂ ਬਾਹਰ ਨੇਗੇ।
ਇਹ ਮਹਾਰਾਜ ਕਹਿੰਦੇ ਇਹ ਸਾਰੇ ਸਾਡੀ ਪਕੜ ਦੇ ਵਿੱਚ, ਸਾਡੀ ਸਮਝ ਵਿੱਚ ਆਉਣ ਵਾਲੇ ਨਹੀਂ ਹਨ।
ਅਸੰਖ ਕਹੈ ਸਿਰ ਭਾਰ ਹੋਏ।
ਅਸੰਖ ਕਹੈ ਸਿਰ ਭਾਰ ਹੋਏ। ਇਹ ਦੋਹਾ ਇਹ ਲੱਗਿਆ ਹੈ ਨਾ, ਅਸੰਖ ਕਹੈ ਸਿਰ ਭਾਰ ਹੋਏ, ਬਾਬਾ ਜੀ ਨੇ ਉਚਾਰਨ ਕਰਿਆ ਸੀ, ਜਦੋਂ ਪੜ੍ਹਦੇ ਹੁੰਦੇ ਨੇ ਉਹ ਧਿਆਨ ਦਿਆ ਕਰੋ ਨਾ। ਅਸੰਖ ਕਹੈ ਸਿਰ ਭਾਰ ਹੋਏ। ਪਰ ਮਹਾਰਾਜ ਕਹਿੰਦੇ ਜੇ ਮੈਂ ਅਸੰਖ ਵੀ ਕਹਾਂ, ਗਿਣਤੀ ਕਹਿ ਦਿਆਂ ਅਸੰਖ ਨੇ, ਤਾਂ ਵੀ ਮੇਰੇ ਮਨ ਤੇ ਭਾਰ ਬਣੂਗਾ, ਭੁੱਲ ਬਣੂ ਮੇਰੀ। ਜੇ ਮੈਂ ਆਪਣੀ ਮੱਤ ਨਾਲ ਕਹਾਂ ਵੀ ਇੰਨੇ ਨੇਗੇ, ਅਸੰਖ ਕਹਿਣ ਨਾਲ ਵੀ ਮੇਰੀ ਭੁੱਲ ਹੈ, ਮੈਨੂੰ ਪਛਤਾਉਣਾ ਪਊਗਾ। ਅਸੰਖ ਕਹੈ ਸਿਰ ਭਾਰ ਹੋਏ। ਗੁਰੂ ਨਾਨਕ ਮਹਾਰਾਜ ਦਾ ਸ਼ਬਦ ਹੈ, ਨਾਨਕ ਕਾਗਦ ਲੱਖ ਮਣਾ ਪੜ ਪੜ ਕੀਚੈ ਭਾਉ। ਲੱਖਾਂ ਮਣ ਵੀ ਕਾਗਜ਼ ਬਣਾ ਲਈਏ, ਨਾਨਕ ਕਾਗਦ ਲੱਖ ਮਣਾ ਪੜ ਪੜ ਕੀਚੈ ਭਾਉ, ਮੱਸੂ ਤੋਟ ਨਾ ਆਵਈ ਲੇਖਣ ਪੌਣ ਚਲਾਓ। ਸ਼ਾਹੀ ਦੀ ਵੀ ਤੋਟ ਨਾ ਆਵੇ ਤੇ ਹਵਾ ਨੂੰ ਹੀ ਕਲਮ ਬਣਾ ਲਈਏ। ਲੇਖਣ ਪੌਣ ਚਲਾਓ ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ। ਜੇ ਮੈਂ ਅਸੰਖ ਵੀ ਕਹਾਂ, ਇਹ ਵੀ ਮੇਰੀ ਭੁੱਲ ਹੋਊ, ਇਹ ਵੀ ਮੇਰੀ ਸਮਝ ਵਿੱਚ ਆਉਣ ਵਾਲੀ ਗੱਲ ਨਹੀਂ ਹੈ।
ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾਹ।
ਹੁਣ ਮਹਾਰਾਜ ਨੇ ਫਿਰ ਕੰਸੈਪਟ ਵੀ ਬਦਲਤਾ ਹਨਾ। ਮਹਾਰਾਜ ਕਹਿੰਦੇ ਅੱਖਰੀ ਨਾਮ ਅੱਖਰੀ ਸਾਲਾਹ। ਪਰ ਹੇ ਵਾਹਿਗੁਰੂ, ਜਿਹੜਾ ਕੁਛ ਕਹਿਣਾ ਹੈਗਾ ਉਹ ਤਾਂ ਫਿਰ ਅੱਖਰਾਂ 'ਚ ਹੀ ਕਹਿਣਾ ਪਊਗਾ। ਫੇਰ ਵੀ ਅਸੀਂ ਅਸੰਖ ਕਹਿ ਕੇ ਵੀ ਜੇ ਪਛਤਾਉਂਦੇ ਹਾਂ, ਪਰ ਜੇ ਕੁਝ ਕਹਿਣਾ ਵੀ ਹੈ, ਹੇ ਵਾਹਿਗੁਰੂ, ਹੇ ਨਿਰੰਕਾਰ, ਤੇਰਾ ਥਾਹ ਪਾਉਣ ਵਾਸਤੇ, ਇਸ ਸੰਸਾਰ ਦੀ ਗੱਲ ਕਰਨ ਵਾਸਤੇ ਅੱਖਰ ਤਾਂ ਸਾਨੂੰ ਵਰਤਣੇ ਹੀ ਪੈਣਗੇ। ਅੱਖਰੀ ਨਾਮ, ਅੱਖਰੀ ਨਾਮ, ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾਹ। ਪਰ ਫਿਰ ਵੀ ਜਿਹੜਾ ਜਰੀਆ ਹੈ ਪਰਮਾਤਮਾ ਨਾਲ ਜੁੜਨ ਦਾ, ਕੁਦਰਤ ਨਾਲ ਜੁੜਨ ਦਾ, ਉਹ ਅੱਖਰ ਹੀ ਨੇਗੇ। ਆਪਾਂ ਇੱਥੇ ਬੈਠੇ ਹਾਂ, ਅੱਖਰਾਂ ਕਰਕੇ ਹੀ ਜੁੜ ਰਹੇ ਹਾਂ। ਤਾਂ ਹੀ ਮਹਾਰਾਜ ਨੇ ਕਿਹਾ ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਸਾਡਾ ਜਿਹੜਾ ਸੰਬੰਧ ਗੁਰੂ ਨਾਲ ਹੈ ਉਹ ਵੀ ਅੱਖਰਾਂ ਕਰਕੇ ਹੀ ਹੈ। ਅਸੀਂ ਗੁਰੂ ਦੇ ਨਾਦੀ ਪੁੱਤਰ ਹਾਂ। ਬਿੰਦੀ ਪੁੱਤਰ ਸਾਡੇ ਮਾਤਾ ਪਿਤਾ ਨੇ ਤੇ ਨਾਦੀ ਪਿਤਾ ਸਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ ਤੇ ਮਾਤਾ ਸਾਡੀ ਸਾਹਿਬ ਕੌਰ ਹੈ। ਨਾਦੀ ਮੀਨਜ਼ ਆਵਾਜ਼, ਆਵਾਜ਼ ਮੀਨਜ਼ ਸ਼ਬਦ। ਪਰ ਮਹਾਰਾਜ ਕਹਿੰਦੇ ਜੇ ਅਸੀਂ ਅਸੰਖ ਕਹੀਏ ਤਾਂ ਵੀ ਸਿਰ ਤੇ ਭਾਰ ਲੱਗੂਗਾ, ਕਿਉਂਕਿ ਤੂੰ ਸਾਡੀ ਸਮਝ ਤੋਂ ਬਾਹਰ ਹੈ। ਪਰ ਫਿਰ ਜਦੋਂ ਤੈਨੂੰ ਗਾਉਣ ਦਾ, ਕੁਦਰਤ ਨੂੰ ਜਾਣਨ ਦਾ ਜਰੀਆ ਬਣਾਵਾਂਗੇ ਤਾਂ ਫਿਰ ਅੱਖਰ ਹੀ ਮੂਹਰੇ ਰੱਖਣੇ ਪੈਣਗੇ। ਪਹਿਲਾਂ ਅੱਖਰ ਨੇ, ਫਿਰ ਅੱਖਰ ਜੁੜਦੇ ਨੇ, ਉਹਦਾ ਸ਼ਬਦ ਬਣ ਜਾਂਦਾ ਹੈਗਾ। ਫਿਰ ਸ਼ਬਦ ਇਕੱਠੇ ਹੁੰਦੇ ਨੇ, ਉਹ ਵਾਕ ਬਣ ਜਾਂਦਾ ਹੈਗਾ। ਇਹ ਸਾਰਾ ਜਰੀਆ ਫਿਰ ਵੀ ਅੱਖਰਾਂ ਦਾ ਹੀ ਬਣਦਾ ਹੈ। ਆਪਾਂ ਗੁਰੂ ਦੀ ਸੰਗਤ 'ਚ ਬੈਠੇ ਹਾਂ, ਆਪਣਾ ਪਿਆਰ ਬਣ ਰਿਹਾ ਹੈ, ਇਹ ਅੱਖਰਾਂ ਕਰਕੇ ਬਣ ਰਿਹਾ ਹੈ। ਗੁਰੂ ਨਾਲ ਆਪਾਂ ਜੁੜ ਰਹੇ ਹਾਂ, ਅੱਖਰਾਂ ਕਰਕੇ ਜੁੜ ਰਹੇ ਹਾਂ।
ਤੇ ਜੁੜ ਕੇ ਬੈਠਣਾ, ਅੱਖਰਾਂ ਕਰਕੇ ਜੁੜ ਕੇ ਬੈਠਾਂਗੇ ਆਪਾਂ। ਸਨੇਹ ਵੀ ਅੱਖਰਾਂ ਨਾਲ ਹੀ ਬਣੂ। ਤੇ ਜਿਹੜੀ ਟੂਟ ਪ੍ਰੀਤ ਗਈ ਬੁਰ ਬੋਲ, ਅੱਖਰ ਹੀ ਬੁਰੇ ਬੋਲੋਗੇ ਪ੍ਰੀਤ ਟੁੱਟ ਜਾਊਗੀ। ਸਿਫਤੀ ਗੰਢ ਪਵੈ ਦਰਬਾਰ, ਸਿਫਤ ਕਰੋਗੇ ਗੰਢ ਪੈ ਜੂ ਦਰਬਾਰ ਨਾਲ। ਮਹਾਰਾਜ ਕਹਿੰਦੇ ਭਾਵੇਂ ਅਸੀਂ ਤੈਨੂੰ ਅਸੰਖ ਕਹਿ ਕੇ ਵੀ ਭਾਰ ਬਣਦਾ, ਪਰ ਫੇਰ ਵੀ ਤੈਨੂੰ ਅੱਖਰਾਂ ਦੇ ਜ਼ਰੀਏ ਯਾਦ ਕਰਨਾ ਪਊ। ਆ ਸੰਸਾਰ ਨੂੰ ਵੀ ਅੱਖਰਾਂ ਦੇ ਜ਼ਰੀਏ ਜੁੜਨਾ ਪਊਗਾ। ਜਿਹਨੂੰ ਮਹਾਰਾਜ ਕਹਿੰਦੇ ਨੇਗੇ, ਜਿਹੜਾ ਪਹਿਲਾ ਮਹਾਰਾਜ ਦੇ ਸ਼ਬਦ ਉਚਾਰੇ ਨਾ, ਜਿਹੜੀਆਂ ਸਾਡੀਆਂ ਸੰਪਰਦਾਵਾਂ, ਉਹ ਸਮਝਦੇ ਨੇ ਵੀ ਜਿਹੜਾ ਪਹਿਲਾ ਜਦੋਂ ਪਾਂਧੇ ਨੂੰ ਪੜ੍ਹਾਉਣ ਗਿਆ, ਪਿਤਾ ਕਾਲੂ ਮਹਿਤਾ ਜੀ ਲੈ ਕੇ ਗਏ, ਤੇ ਜਦੋਂ ਪਾਂਧੇ ਨੇ ਪੜ੍ਹਾਇਆ ਨਾ, ਤੇ ਮਹਾਰਾਜ ਪੁੱਛਣ ਲੱਗੇ ਵੀ ਫਿਰ ਇਹਦਾ ਲਾਭ ਕੀ ਆ, ਉਹ ਦੱਸੋ। ਉਹ ਕਹਿੰਦੇ ਵੀ ਵਿੱਦਿਆ ਹਾਸਲ ਹੋ ਜੂ, ਆਲਮ ਫਾਜ਼ਲ ਬਣ ਜਾਓਗੇ, ਫਿਰ ਕੀ ਹੋਊਗਾ? ਫਿਰ ਤੁਸੀਂ ਉੱਚੇ ਅਫਸਰ ਬਣ ਜਾਓਗੇ, ਜਿਸ ਤਰ੍ਹਾਂ ਤੁਹਾਡਾ ਪਿਤਾ ਪਟਵਾਰੀ ਹੈ। ਫਿਰ ਕੀ ਹੋਊ? ਫਿਰ ਤੁਸੀਂ ਧਨ ਕਮਾਓਗੇ, ਪ੍ਰਭਤਾ ਸ਼ੋਭਾ ਪਾਓਗੇ। ਤੇ ਮਹਾਰਾਜ ਕਹਿੰਦੇ ਵੀ ਮੈਂ ਨਹੀਂ ਇਹ ਪੜ੍ਹਦਾ, ਮੈਨੂੰ ਉਹ ਦੱਸ ਵੀ ਪਰਮਾਤਮਾ ਨਾਲ ਮਿਲਾਪ ਕਿਵੇਂ ਹੋਊਗਾ। ਹੁਣ ਪਾਂਧਾ ਬੜਾ ਸਿਆਣਾ ਸੀਗਾ, ਐਦਾਂ ਦੀ ਤਾਂ ਕਿਸੇ ਬੱਚੇ ਨੇ ਗੱਲ ਕੀਤੀ ਨਹੀਂ ਸੀ। ਉੱਥੇ ਜਿਹੜੀਆਂ ਸਾਡੀਆਂ ਸੰਪਰਦਾਵਾਂ ਉਹ ਸਮਝਦੀਆਂ ਨੇ ਵੀ ਜਿਹੜਾ ਆਪਾਂ 16 ਅੰਗ ਤੇ ਪੜ੍ਹਦੇ ਹਾਂ, ਸ੍ਰੀ ਰਾਗ ਮਹੱਲਾ ਪਹਿਲਾ, ਜਾਲ ਮੋਹ ਘਸ ਮਸ ਕਰ, ਇਹ ਪਹਿਲਾ ਸ਼ਬਦ ਗੁਰੂ ਨਾਨਕ ਮਹਾਰਾਜ ਨੇ ਉਚਾਰਿਆ। ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ। ਮੋਹ ਨੂੰ ਜਾਲ ਕੇ ਘਸਾ ਕੇ ਸ਼ਾਹੀ ਬਣਾ ਲਾ ਸਵਾਹ ਦੀ। ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ, ਆਪਣੀ ਮੱਤ ਨੂੰ ਸੋਹਣਾ ਕਾਗਜ਼ ਬਣਾ ਲਾ। ਇਹ ਬਣਾ ਕੇ ਫਿਰ ਕੀ ਕਰ? ਭਾਉ ਕਲਮ ਕਰ ਚਿੱਤ ਲਿਖਾਰੀ, ਪਰਮਾਤਮਾ ਦੇ ਪਿਆਰ ਨੂੰ ਕਲਮ ਬਣਾ ਤੇ ਆਪਣੇ ਚਿੱਤ ਨੂੰ ਲਿਖਣ ਵਾਲਾ ਬਣਾ। ਗੁਰ ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਜਿਹੜਾ ਲਿਖਣਾ ਉਹ ਵੀ ਗੁਰੂ ਨੂੰ ਪੁੱਛ ਕੇ ਲਿਖ। ਗੁਰੂ ਕੀ ਕਹਿੰਦਾ? ਗੁਰ ਪੁੱਛ ਲਿਖ ਵਿਚਾਰ, ਲਿਖ ਨਾਮ ਸਾਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਲਿਖ ਪਰਮਾਤਮਾ ਦੀ ਸਿਫਤ ਸਲਾਹ ਲਿਖ, ਐ ਲਿਖ ਅੰਤ ਨਾ ਪਾਰਾਵਾਰ। ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋ, ਅਸੰਖ ਕਹੈ ਸਿਰ ਭਾਰ ਹੋਏ। ਲਿਖ ਅੰਤ ਨਾ, ਇਹ ਵਾਹਿਗੁਰੂ ਤੇਰਾ ਪਾਰਾਵਾਰ ਨਹੀਂ ਪਾਇਆ ਜਾਂਦਾ। ਉਹਦੀ ਸਿਫਤ ਸਲਾਹ ਕਰ, ਪਰ ਉਹਦਾ ਥਾਹ ਨਹੀਂ ਪਾ ਸਕਦੇ। ਲਿਖ ਅੰਤ ਨਾ ਪਾਰਾਵਾਰ, ਬਾਬਾ ਇਹ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ। ਫਿਰ ਉਹ ਜਿੱਥੇ ਤੂੰ ਲੇਖਾ ਤੇਰਾ ਮੰਗਿਆ ਜਾਊ, ਇਹ ਸ਼ਬਦ ਪਰਮਾਤਮਾ ਦਾ ਸਿਫਤ ਸਲਾਹ ਦਾ ਉਹ ਤੇਰੇ ਮੂਹਰੇ ਅੱਗੇ ਖੜਾ ਹੋਊਗਾ। ਮਹਾਰਾਜ ਕਹਿੰਦੇ ਪਰ ਫਿਰ ਵੀ ਅੱਖਰਾਂ ਦੇ ਨਾਲ ਹੀ ਉਹ ਪਰਮਾਤਮਾ ਦੀ ਸਿਫਤ ਸਲਾਹ ਹੋਣੀ ਹੈ। ਤੇ ਅੱਖਰੀ ਗਿਆਨ ਗੀਤ ਗੁਣ ਗਾ, ਤੇ ਅੱਖਰਾਂ ਦੇ ਨਾਲ ਹੀ ਪਰਮਾਤਮਾ ਦੇ ਗੀਤ ਗੁਣ ਗਾਏ ਜਾਂਦੇ ਆ। ਗਾ ਗਾਹ ਪਾਉਣਾ, ਥਾਹ ਪਾਉਣਾ। ਪੁਰਾਣੇ ਸਮੇਂ ਦੇ ਵਿੱਚ ਨਾ ਗਾਹ ਪਾਉਂਦੇ ਹੁੰਦੇ, ਅਸੀਂ ਤਾਂ ਦੇਖੇ ਨੇ ਫਲੇ ਹੁੰਦੇ, ਤੇ ਗਾਹ ਪਾ ਕੇ ਮਕਸਦ ਕੀ ਹੁੰਦਾ? ਉਹਦੇ ਵਿੱਚੋਂ ਕਣਕ ਕੱਢਣੀ, ਦਾਣੇ ਕੱਢਣੇ। ਗਾਹ ਪਾ ਕੇ ਫਲੇ ਪਾਉਂਦੇ, ਉਹ ਚੋਂ ਕਣਕ ਕੱਢਦੇ ਜਾਂ ਛੋਲੇ ਕੁਝ ਵੀ ਹੁੰਦਾ, ਉਹਨੂੰ ਕਹਿੰਦੇ ਗਾਹ ਪਾਉਣਾ। ਤੇ ਜਦੋਂ ਅਸੀਂ ਗਿਆਨ ਦੇ ਨਾਲ ਹੀ ਕੀ ਆਪਾਂ ਵੀ ਇੱਥੇ ਗਾਹ ਪਾਉਣਾ, ਸੁਣਿਆ ਸਰਾ ਗੁਣਾ ਕੇ ਗਾਹ, ਇੱਥੇ ਗੁਰੂ ਦੇ ਸ਼ਬਦ ਨਾਲ ਗਾਹ ਪਾ ਕੇ ਵਿੱਚੋਂ ਰਤਨ, ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸੁਖ ਸੁਣੀ। ਗੁਰੂ ਦੇ ਸ਼ਬਦ ਦਾ ਗਾਹ ਪਾ ਕੇ ਇਹਦੇ ਵਿੱਚੋਂ ਹੀ ਗੁਣਾ ਰੂਪੀ ਰਤਨ ਕੱਢਣੇ ਨੇ। ਮਹਾਰਾਜ ਕਹਿੰਦੇ ਅੱਖਰਾਂ ਦੇ ਨਾਲ ਹੀ ਫਿਰ ਗਿਆਨ ਤੇ ਗੀਤ ਗੁਣ ਗਾ ਗਾ ਕੇ ਤੇ ਗੁਣਾਂ ਦੇ ਗਾਹਕ ਵਾਕਫ ਹੋ ਜਾਈਦਾ ਹੈ।
ਅੱਖਰੀ ਲਿਖਣ ਬੋਲਣ ਬਾਣ, ਅੱਖਰਾ ਸਿਰ ਸੰਜੋਗ ਵਖਾਣ।
ਅੱਖਰੀ ਲੇਖਣ ਬੋਲਣ ਬਾਣ, ਅੱਖਰਾਂ ਕਰਕੇ ਲਿਖਿਆ ਜਾਂਦਾ ਹੈ, ਅੱਖਰਾਂ ਨਾਲ ਹੀ ਬਾਣ ਕਹੀਏ ਬਾਣੀ, ਅੱਖਰਾਂ ਨਾਲ ਹੀ ਬੋਲਿਆ ਜਾਂਦਾ ਹੈ ਤੇ ਅੱਖਰਾਂ ਨਾਲ ਹੀ ਲਿਖਿਆ ਜਾਂਦਾ। ਸਾਰਾ ਗਿਆਨ ਦਾ ਸਰੋਤ ਹੈ ਇਹ ਅੱਖਰ ਹੀ ਹਨ। ਤੇ ਅੱਖਰਾਂ ਸਿਰ ਸੰਜੋਗ ਵਖਾਣ, ਇਹ ਅੱਖਰਾਂ ਕਰਕੇ ਸਾਡੇ ਸੰਜੋਗ ਬਣਦੇ ਆ। ਜਦੋਂ ਕਿਸੇ ਨਾਲ ਅਸੀਂ ਸੰਬੰਧ ਪਾਉਂਦੇ ਆ, ਇਹ ਸਾਡੇ ਬੋਲ ਹੀ ਸੰਬੰਧ ਬਣਾਉਂਦੇ ਨੇ, ਬੋਲ ਹੀ ਸੰਬੰਧ ਤੋੜਦੇ ਆ ਤੇ ਬੋਲ ਹੀ ਸੰਬੰਧ ਬਣਾਉਂਦੇ ਨੇ। ਇਹ ਸਾਰਾ ਕੁਝ ਅੱਖਰਾਂ ਦੇ ਆਧਾਰ ਤੇ ਹੀ ਹੈ।
ਜਿਨ ਇਹ ਲਿਖੇ ਤਿਸ ਸਿਰ ਨਾਹਿ, ਜਿਵ ਫੁਰਮਾਏ ਤਿਵ ਤਿਵ ਪਾਹਿ।
ਜਿਨ ਇਹ ਲਿਖੇ ਤਿਸ ਸਿਰ ਨਾਹੇ, ਇਹ ਜਿਹੜੇ ਮੇਰੇ ਵਾਹਿਗੁਰੂ ਨੇ ਲਿਖੇ ਹੋਏ ਹਨ, ਸਾਡੇ ਮੱਥੇ ਤੇ ਲੇਖ ਵੀ ਲਿਖੇ ਨੇ, ਸਭਨਾ ਲਿਖਿਆ ਬੁੜੀ ਕਲਾਮ। ਹਰ ਇੱਕ ਦੇ ਮੱਥੇ ਤੇ ਵਾਹਿਗੁਰੂ ਦੀ ਕਲਮ ਚੱਲੀ ਹੋਈ ਹੈ। ਪਰ ਹਰੇਕ ਬੰਦੇ ਨੂੰ ਆਹ ਜਿਹੜੇ ਦੁਨਿਆਵੀ ਅੱਖਰ ਹੈ, ਇਹ ਵੀ ਦੇਖੋ ਆਪਾਂ ਪੜ੍ਹਨ ਸਿੱਖਾਂਗੇ ਤੇ ਤਾਂ ਸਾਨੂੰ ਸਮਝ ਆਊਗਾ। ਪਰ ਉਹ ਜਿਹੜੇ ਮੱਥੇ ਦੇ ਲੇਖ ਹੈ, ਜਿਹੜੇ ਗੁਰੂ ਨਾਲ ਜੁੜ ਗਏ ਉਹਨਾਂ ਨੂੰ ਮੱਥੇ ਦੇ ਲੇਖਾਂ ਦੀ ਵੀ ਸਮਝ ਆ ਜਾਂਦੀ ਹੈ। ਇਹ ਜਿਹੜੇ ਅੱਖਰ ਲਿਖੇ ਨੇਗੇ, ਜਿਹੜੇ ਸੰਸਾਰੀ ਅੱਖਰ ਨੇ ਜਾਂ ਸਾਡੇ ਮੱਥੇ ਤੇ ਲੇਖ ਲਿਖਿਆ, ਜਿਨ ਇਹ ਲਿਖੇ, ਜਿਹੜੇ ਪਰਮਾਤਮਾ ਨੇ ਲਿਖਿਆ ਤੇ ਉਹਦੇ ਸਿਰ ਤੇ ਕੋਈ ਲੇਖ ਨਹੀਂ ਹੈ। ਉਹ ਮੇਰਾ ਵਾਹਿਗੁਰੂ ਇਹ ਸਾਰੇ ਅੱਖਰੇ ਲਿਖਾਂ ਦੇ ਲੇਖਾਂ ਦੇ ਵਿੱਚ ਨਹੀਂ ਆਉਂਦਾ ਤੇ ਉਹ ਪਰਮਾਤਮਾ ਦਾ ਕੋਈ ਲੇਖਾ ਵੀ ਨਹੀਂ ਕਰ ਸਕਦਾ। ਜਿਨ ਇਹ ਲਿਖੇ ਤਿਸ ਸਿਰ ਨਾਹੇ, ਜੇ ਫਰਮਾਏ ਤਿਵ ਤਿਵ ਪਾਏ। ਉਹ ਪਰਮਾਤਮਾ ਕਿਉਂਕਿ ਨਿਰੰਕਾਰ ਹੈ, ਆਕਾਰ ਰਹਿਤ ਹੈ, ਤੂੰ ਸਦਾ ਸਲਾਮਤ ਨਿਰੰਕਾਰ। ਤੇ ਲਿਖੇ ਕਿੱਥੇ ਜਾਣਗੇ? ਜਿਹੜਾ ਆਕਾਰ ਹੈ। ਪਰਮਾਤਮਾ ਦਾ ਕੋਈ ਆਕਾਰ ਹੀ ਨਹੀਂ ਹੈ। ਦ੍ਰਿਸ਼ਟਮਾਨ ਅੱਖਰ ਹੈ ਜੇਤਾ, ਨਾਨਕ ਪਾਰ ਬ੍ਰਹਮ ਨਿਰਲੇਪਾ। ਇਹ ਸਾਰਾ ਜਿਹੜਾ ਦ੍ਰਿਸ਼ਟਮਾਨ ਹੈ, ਇਹ ਅੱਖਰਾਂ ਦੇ ਅਧੀਨ ਹੈਗਾ, ਤੇ ਪਰ ਮੇਰਾ ਵਾਹਿਗੁਰੂ ਨਿਰਲੇਪ ਹੈ, ਕਿਉਂਕਿ ਉਹ ਆਕਾਰ ਤੋਂ ਰਹਿਤ ਹੈ, ਨਿਰੰਕਾਰ ਹੈ। ਇਸੇ ਕਰਕੇ ਉਹਦੇ ਕੋਈ ਲੇਖ ਨਹੀਂ ਹੈ। ਤੇ ਹਾਂ, ਉਹਦਾ ਹੁਕਮ ਸਾਰੇ ਚੱਲਦਾ ਹੈ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਏ ਸੋ ਪ੍ਰਸੰਨ। ਪਰ ਉਹਦਾ ਜਿਹੜਾ ਹੁਕਮ ਹੈ ਸਾਰੇ ਖੰਡਾਂ ਬ੍ਰਹਿਮੰਡਾਂ 'ਚ, ਤੇ ਪਰਮਾਤਮਾ ਆਕਾਰ ਤੋਂ ਰਹਿਤ ਕਿਸ ਤਰ੍ਹਾਂ ਹੈ? ਜਿਸ ਤਰ੍ਹਾਂ ਇੱਕ ਫੁੱਲ ਹੈ, ਫੁੱਲ ਦੇ ਵਿੱਚ ਖੁਸ਼ਬੂ ਦੇਖਣ 'ਚ ਨਹੀਂ ਆਉਂਦੀ, ਪਰ ਹੈ। ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਸਾਈ। ਜਿਸ ਤਰ੍ਹਾਂ ਫੁੱਲ ਦੇ ਵਿੱਚ ਖੁਸ਼ਬੂ ਬਸਦੀ ਹੈ, ਇਸ ਤਰ੍ਹਾਂ ਪਰਮਾਤਮਾ ਸਾਰੇ ਸੰਸਾਰ ਵਿੱਚ ਵਸਦਾ ਹੈ, ਪਰ ਉਹ ਦੇਖਣ 'ਚ ਨਹੀਂ ਆਉਂਦਾ। ਜਿਸ ਤਰ੍ਹਾਂ ਸ਼ੀਸ਼ੇ ਵਿੱਚ ਸਾਡਾ ਚਿਹਰਾ ਆਉਂਦਾ ਹੈ, ਪਰ ਉਹ ਫੜਿਆ ਨਹੀਂ ਜਾਂਦਾ। ਇਸ ਤਰ੍ਹਾਂ ਪਰਮਾਤਮਾ ਜਿਹੜਾ ਮੇਰਾ ਵਾਹਿਗੁਰੂ ਹੈ, ਇਹ ਜਿਹੜੇ ਲੇਖ ਹੈ ਸੰਸਾਰ ਦੇ ਮੱਥੇ ਤੇ ਲਿਖੇ ਹੈ, ਉਹਦੇ ਤੇ ਕੋਈ ਲੇਖ ਨਹੀਂ। ਤੇ ਉਹਦਾ ਜਿਹੜਾ ਫਰਮਾਏ ਦਾ ਮਤਲਬ ਹੁਕਮ, ਜਿਹੜਾ ਉਹਦਾ ਹੁਕਮ ਹੈ, ਹੁਕਮੀ ਹੁਕਮ ਚਲਾਏ ਰਾਹ, ਨਾਨਕ ਬਿਗਸੈ ਬੇਪਰਵਾਹ।
ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ।
ਜੇਤਾ ਕੀਤਾ ਤੇਤਾ ਨਾਉ। ਜਿੰਨਾ ਵੀ ਸੰਸਾਰ ਬਣਾਇਆ ਹੈ, ਇਹ ਉਸੇ ਮੇਰੇ ਵਾਹਿਗੁਰੂ ਦਾ ਹੀ ਰੂਪ ਹੈ। ਬਿਨ ਨਾਵੈ ਨਾਹੀ, ਉਹ ਤੋਂ ਬਿਨਾ ਕੋਈ ਵੀ ਥਾਂ ਨਹੀਂ। ਜਿਹਨੂੰ ਆਪਾਂ ਜੇਤਾ ਕੀਤਾ ਤੇਤਾ ਨਾਉ, ਆਪਾਂ ਆਨੰਦ ਸਾਹਿਬ ਜੀ ਜਾਂਦੇ ਨਾ, ਇਹ ਬਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ। ਇਹ ਜੈ ਰੂਪੀ ਸੰਸਾਰ ਜਿਹੜਾ ਤੁਸੀਂ ਦੇਖਦੇ ਨਾ ਵਿਸ਼ਵ, ਇਹੀ ਪਰਮਾਤਮਾ ਦਾ ਰੂਪ ਹੈ। ਜੇਤਾ ਕੀਤਾ ਤੇਤਾ ਨਾਉ। ਖੰਡ ਬ੍ਰਹਮੰਡ ਕੁਦਰਤ ਬਣਾ ਕੇ ਸਾਰਾ ਇਹ ਉਹਦੇ ਵਿੱਚ ਹੀ ਵਹਿ ਗਿਆ। ਬਿਨ ਨਾਵੈ ਨਾਹੀ ਕੋ ਥਾਉ। ਪਰਮਾਤਮਾ ਤੋਂ ਬਿਨਾ ਕੋਈ ਵੀ ਥਾਂ ਵਿਹਲੀ ਨਹੀਂ ਹੈ। ਤੂੰ ਸਭਨੀ ਥਾਈ ਜਿੱਥੈ ਹੋਂ ਜਾਈ, ਸਾਚਾ ਸਿਰਜਣਹਾਰ ਜੀਉ। ਜਦੋਂ ਅਸੀਂ ਆਸਾ ਦੀ ਵਾਰ ਵਿਚਾਰੀ ਸੀ ਨਾ, ਪਹਿਲੀ ਪੌੜੀ ਉਹਦੀ ਹੈ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਜੇਤਾ ਕੀਤਾ ਤੇਤਾ ਨਾਉ, ਬਿਨ ਨਾਵੈ ਨਾਹੀ ਕੋ ਥਾਉ। ਆਪਣੇ ਆਪ ਨੂੰ ਸਾਜ ਕੇ ਕੁਦਰਤ ਬਣਾ ਕੇ ਫਿਰ ਕੁਦਰਤ ਦੇ ਵਿੱਚ ਹੀ ਬਹਿ ਗਿਆ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਪਸਾਉ, ਤੂੰ ਜਾਣੋਈ ਸਭ ਸੈ, ਦੇ ਲੈਸੈ ਜਿੰਦ ਕਵਾਓ, ਕਰ ਆਸਣ ਡਿਠੋ ਚਾਉ। ਤੂੰ ਆਸਣ ਕਰਕੇ ਕੁਦਰਤੀ ਬਹਿ ਗਿਆ, ਚਾਅ ਨਾਲ ਬੈਠਾ, ਤੈਥੋਂ ਬਿਨਾਂ ਕੋਈ ਥਾਂ ਖਾਲੀ ਨਹੀਂ। ਤੇ ਜਦੋਂ ਫਿਰ ਆਸਾ ਦੀ ਵਾਰ ਦੀ 24ਵੀਂ ਪੌੜੀ ਸਮਾਪਤੀ ਕਰਦੇ ਆ, ਉੱਥੇ ਪੌੜੀ 'ਚ ਮਹਾਰਾਜ ਕਹਿੰਦੇ, ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ, ਦੇ ਜੀਆਂ ਰਿਜ਼ਕ ਸਮਾਏ, ਸਾਈ ਕਾਰ ਕਮਾਵਣੀ, ਧੁਰ ਛੋਡੀ ਤਿੰਨੈ ਪਾਏ, ਨਾਨਕ ਏਕੀ ਬਾਹਰੀ, ਹੋਰ ਦੂਜੀ ਨਾਹੀ ਜਾਏ। ਉਹ ਪਰਮਾਤਮਾ ਤੋਂ ਜਗ੍ਹਾ ਵਿਹਲੀ ਕੋਈ ਵੀ ਨਹੀਂ ਹੈ। ਨਾਨਕ ਏਕੀ ਬਾਹਰੀ, ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੈ ਰਜਾਏ। ਹੁੰਦਾ ਵੀ ਉਹੀ ਹੈ ਜਿਹੜਾ ਉਹਦਾ ਹੁਕਮ ਹੁੰਦਾ ਹੈ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ।
ਕੁਦਰਤ ਕਵਨ ਕਹਾ ਵਿਚਾਰ। ਹੇ ਵਾਹਿਗੁਰੂ, ਮੈਂ ਤੇਰੀ ਕੁਦਰਤ ਦੀ ਕੀ ਵਿਚਾਰ ਕਰ ਸਕਦਾ? ਤੇਰੀ ਕੁਦਰਤ ਜਿੱਡਾ ਵੱਡਾ ਤੂੰ ਹੈ, ਓਡੀ ਵੱਡੀ ਤੇਰੀ ਕੁਦਰਤ। ਨਾ ਤੇਰੀ ਤਾਕਤ ਦਾ, ਤੇਰੀ ਸਮਰੱਥਾ ਦਾ ਮੈਂ ਕਹਿ ਸਕਦਾ ਤੂੰ ਕਿੱਡਾ ਵੱਡਾ ਹੈਗਾ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ ਕੋਇ ਨਾ ਜਾਣੈ, ਤੇਰਾ ਕੇਤਾ ਕੇਵਡ ਚੀਰਾ। ਕਹਿ ਨਹੀਂ ਸਕਦਾ ਤੇਰਾ ਕਿੱਡਾ ਵੱਡਾ ਚੀਰਾ ਹੈਗਾ। ਕੁਦਰਤ ਕਵਨ ਕਹਾ ਵਿਚਾਰ। ਹੇ ਵਾਹਿਗੁਰੂ, ਮੈਂ ਤੇਰੀ ਕੁਦਰਤ ਦੀ ਕੀ ਵਿਚਾਰ ਕਰ ਸਕਦਾ, ਵਾਰਿਆ ਨਾ ਜਾਵਾਂ ਇੱਕ ਵਾਰ। ਮੈਂ ਤਾਂ ਇੱਕ ਵਾਰ ਵੀ ਤੇਥੋਂ ਵਾਰਨੇ ਨਹੀਂ ਜਾ ਸਕਦਾ, ਮੇਰੀ ਕੀ ਪਾਇਆ ਤੁੱਛ ਹੈ। ਤੇ ਜਿੰਨਾ ਕੁ ਮੈਨੂੰ ਸਮਝ ਆਉਂਦੀ ਹੈ, ਜਿਹਨੂੰ ਦਸਵੇਂ ਪਾਤਸ਼ਾਹ ਕਹਿੰਦੇ ਨੇ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹਿ ਤੇਤੀ, ਤੁਮਰਾ ਲਖਾ ਨਾ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਕੋਈ ਕਹਿ ਨਹੀਂ ਸਕਦਾ ਤੇਰਾ ਪਸਾਰਾ ਕਿੱਡਾ ਵੱਡਾ, ਤੂੰ ਕਿਵੇਂ ਬਣਾਇਆਗਾ। ਜਿੰਨੀ ਕਿਸੇ ਨੂੰ ਮੱਤ ਦਿੰਨਾ, ਓਨਾ ਕੁ ਵਰਣਨ ਕਰ ਦਿੰਦਾ, ਤੇਰਾ ਥਾਹ ਨਹੀਂ ਪਾਇਆ ਜਾ ਸਕਦਾ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਜਿਹੜਾ ਕੁਛ ਵੀ ਤੈਨੂੰ ਭਾਉਂਦਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਵਾਹਿਗੁਰੂ, ਜਿਹੜਾ ਕੁਛ ਤੈਨੂੰ ਭਾਉਂਦਾ ਉਹੀ ਚੰਗਾ ਹੈ। ਜੋ ਜੋ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰੱਖੇ ਆਪ। ਜਿਹੜਾ ਤੇਰੇ ਹੁਕਮ ਦੇ ਵਿੱਚ ਹੀ ਆਉਣਾ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜਿਹੜਾ ਤੈਨੂੰ ਭਾਉਂਦਾ ਉਹੀ ਭਲਾ ਹੈਗਾ। ਤੂੰ ਸਦਾ ਸਲਾਮਤ, ਹੇ ਵਾਹਿਗੁਰੂ, ਤੂੰ ਸਦੀਵ ਰਹਿਣ ਵਾਲਾ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੇ ਵਾਹਿਗੁਰੂ, ਤੇਰੀ ਰਜ਼ਾ 'ਚ ਰਹਿਣਾ ਹੀ, ਤੇਰੇ ਹੁਕਮ 'ਚ ਰਹਿਣਾ ਹੀ ਭਲਾ ਹੈਗਾ, ਤੇਰੇ ਹੁਕਮ ਦੇ ਵਿੱਚ ਹੀ ਆਨੰਦ ਹੈ। ਇਹ ਚਾਰ ਪੌੜੀਆਂ ਦਾ ਇੱਕੋ ਹੀ ਕਨਸੈਪਟ ਹੈ, ਕੁਦਰਤ, ਕੁਦਰਤ ਨੂੰ ਬਣਾਉਣ ਵਾਲਾ ਕਾਦਰ ਤੇ ਦੋ ਕਿਸਮ ਦੇ ਮਨੁੱਖ। ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਰਖ ਕੋ ਦੋਇ ਫਲ ਲਾਏ। ਇਹ ਗੁਰਮੁਖ ਹੈ, ਉਹ ਗੁਣ ਗ੍ਰਹਿਣ ਕਰਦਾ ਹੈ। ਮਨਮੁਖਾਂ ਦੀ ਗਿਣਤੀ ਨੀਚਾਂ ਚ ਆਉਂਦੀ ਹੈ। ਜਿਹੜਾ ਚੋਰ ਕਰਦਾ, ਝੂਠ ਬੋਲਦਾ, ਠੱਗੀ ਕਰਦਾ, ਉਹ ਨੀਚ ਨੇ। ਪਰ ਇਹ ਕਹੇ ਨਾਨਕ ਨੀਚ ਕਹੈ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਇਹ ਚਾਰੇ ਕਨਸੈਪਟ ਤੇ ਇਹੀ ਸਿਰੇ ਤੱਕ ਚੱਲਣਗੇ। ਜਿੱਥੇ ਵੀ ਗੱਲ ਹੋਊ, ਪਰਮਾਤਮਾ ਦੀ ਹੋਊ, ਪਰਮਾਤਮਾ ਦੀ ਮਾਇਆ ਦੀ ਹੋਊਗੀ, ਕੁਦਰਤ ਦੀ। ਤੇ ਜਿਹੜਾ ਮਾਇਆ ਨਾਲ ਜੁੜੂਗਾ ਉਹ ਮਨਮੁਖ ਹੋਊਗਾ, ਜਿਹੜਾ ਪਰਮਾਤਮਾ ਨਾਲ ਜੁੜ ਗਿਆ ਉਹ ਗੁਰਮੁਖ ਹੈ। ਇਹੀ ਸਾਰੀ ਪਰਿਭਾਸ਼ਾ ਇਹ ਕੁਦਰਤ ਦਾ ਚਾਰ ਸ਼ਬਦਾਂ ਦੇ ਵਿੱਚ ਮਹਾਰਾਜ ਨੇ ਵਰਣਨ ਕੀਤਾ। ਇੱਕ ਵਾਰੀ ਆਪਾਂ ਪਾਠ ਕਰ ਲਈਏ, ਟਾਈਮ ਵੀ ਹੋ ਗਿਆ। ਕੱਲ੍ਹ ਵੀ ਸ਼ਬਦ ਆਪਾਂ ਪੜ੍ਹਿਆ ਨਹੀਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਪੁਜੀ ਸਾਹਿਬ ਸ਼ੁੱਧ ਉਚਾਰਨ ਕੰਠ ਆਪਾਂ ਕਰਨਾ ਤਾਂ ਕਿ ਸਾਡਾ ਜੀਵਨ ਪਵਿੱਤਰ ਹੋ ਜਾਵੇ। ਆਪਾਂ ਕੱਲ੍ਹ ਵੀ ਪੌੜੀ ਪੜ੍ਹੀ ਨਹੀਂ ਸੀ, ਉਹ ਵੀ ਨਾਲ ਹੀ ਪੜ੍ਹਾਂਗੇ।
ਅਸੰਖ ਮੂਰਖ ਅੰਧ ਘੋਰ।
ਅਸੰਖ ਮੂਰਖ ਅੰਧ ਘੋਰ।
ਅਸੰਖ ਚੋਰ ਹਰਾਮ ਖੋਰ।
ਅਸੰਖ ਚੋਰ ਹਰਾਮ ਖੋਰ।
ਅਸੰਖ ਅਮਰ ਕਰ ਜਾਹੇ ਜੋਰ।
ਅਸੰਖ ਅਮਰ ਕਰ ਜਾਹਿ ਜੋਰ।
ਅਸੰਖ ਗਲ ਵੱਢ ਹੱਤਿਆ ਕਮਾਹੇ।
ਅਸੰਖ ਗਲ ਵੱਢ ਹੱਤਿਆ ਕਮਾਹਿ।
ਅਸੰਖ ਪਾਪੀ ਪਾਪ ਕਰ ਜਾਹੇ।
ਅਸੰਖ ਪਾਪੀ ਪਾਪ ਕਰ ਜਾਹਿ।
ਅਸੰਖ ਕੂੜਿਆਰ ਕੂੜੇ ਫਿਰਾਹੇ।
ਅਸੰਖ ਕੂੜਿਆਰ ਕੂੜੇ ਫਿਰਾਹੇ।
ਅਸੰਖ ਮਲੇਛ ਮਲ ਭਖ ਖਾਹੇ।
ਅਸੰਖ ਮਲੇਛ ਮਲ ਭਖ ਖਾਹੇ।
ਅਸੰਖ ਨਿੰਦਕ ਸਿਰ ਕਰਹਿ ਭਾਰ।
ਅਸੰਖ ਨਿੰਦਕ ਸਿਰ ਕਰਹਿ ਭਾਰ।
ਨਾਨਕ ਨੀਚ ਕਹੈ ਵਿਚਾਰ।
ਨਾਨਕ ਨੀਚ ਕਹੈ ਵਿਚਾਰ।
ਵਾਰਿਆ ਨਾ ਜਾਵਾ ਏਕ ਵਾਰ।
ਵਾਰਿਆ ਨਾ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਨਾਵ ਅਸੰਖ ਥਾਵ।
ਅਸੰਖ ਨਾਵ ਅਸੰਖ ਥਾਵ।
ਅਗੰਮ ਅਗੰਮ ਅਸੰਖ ਲੋ।
ਅਗੰਮ ਅਗੰਮ ਅਸੰਖ ਲੋ।
ਅਸੰਖ ਕਹੈ ਸਿਰ ਭਾਰ ਹੋਏ।
ਅਸੰਖ ਕਹੈ ਸਿਰ ਭਾਰ ਹੋਏ।
ਅਖਰੀ ਨਾਮ ਅਖਰੀ ਸਾਲਾਹ।
ਅਖਰੀ ਨਾਮ ਅਖਰੀ ਸਾਲਾਹ।
ਅਖਰੀ ਗਿਆਨ ਗੀਤ ਗੁਣ ਗਾਹ।
ਅਖਰੀ ਗਿਆਨ ਗੀਤ ਗੁਣ ਗਾਹ।
ਅਖਰੀ ਲੇਖਣ ਬੋਲਣ ਬਾਣ।
ਅਖਰੀ ਲਿਖਣ ਬੋਲਣ ਬਾਣ।
ਅਖਰਾ ਸਿਰ ਸੰਜੋਗ ਵਖਾਣ।
ਅਖਰਾ ਸਿਰ ਸੰਜੋਗ ਵਖਾਣ।
ਜਿਨ ਇਹ ਲਿਖੇ ਤਿਸ ਸਿਰ ਨਾਹੇ।
ਜਿਨ ਇਹ ਲਿਖੇ ਤਿਸ ਸਿਰ ਨਾਹਿ।
ਜਿਵ ਫੁਰਮਾਏ ਤਿਵ ਤਿਵ ਪਾਹੇ।
ਜਿਵ ਫੁਰਮਾਏ ਤਿਵ ਤਿਵ ਪਾਹੇ।
ਜੇਤਾ ਕੀਤਾ ਤੇਤਾ ਨਾਉ।
ਜੇਤਾ ਕੀਤਾ ਤੇਤਾ ਨਾਉ।
ਬਿਨ ਨਾਵੈ ਨਾਹੀ ਕੋ ਥਾਉ।
ਵਿਣ ਨਾਵੈ ਨਾਹੀ ਕੋ ਥਾਉ।
ਕੁਦਰਤ ਕਵਨ ਕਹਾ ਵਿਚਾਰ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨਾ ਜਾਵਾ ਏਕ ਵਾਰ।
ਵਾਰਿਆ ਨਾ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਉੱਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਆ। ਮਹਾਰਾਜ ਕਿਰਪਾ ਕਰਨ, ਕਹਿਆ, ਸੁਣਿਆ, ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਲੋ ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝਾੜੂ ਵਾਲੇ ਸੇਵਾਦਾਰਾਂ ਨੂੰ ਬੇਨਤੀ।